ਘਰ ਵਾਲੇ ਫੋਨ ਹੈ ਨਹੀਂ ਸੀ, ਮੋਬਾਈਲਾਂ ਹੈ ਨਹੀਂ ਸੀ।
ਹੂੰ। ਅਗਲਾ ਛੇ ਮਹੀਨਿਆਂ ਤੋਂ ਮਿਲਦਾ ਹੱਸ ਕੇ।
ਮਿਲਦਾ ਜੀ।
ਚਿੱਠੀ ਪਾਉਂਦੇ, ਜਦੋਂ ਮਰ ਜਾਂਦੇ ਭੋਗ ਪੈ ਜਾਂਦਾ ਉਦੋਂ ਉੱਪਰ ਦੀ।
ਹਾਂ।
ਜਦੋਂ ਚਿੱਠੀ
ਅੱਛਾ,
ਹਾਂ ਚਿੱਠੀ।
ਉੱਪਰ ਦੀ ਫੇਰ ਆਉਂਦੇ।
ਜੋ ਭੋਗ ਪੈ ਜਾਂਦਾ ਸੀ ਉਦੋਂ
ਹਾਂਜੀ,
ਹਾਂ ਹਾਂ, ਤੇ ਹੋਰ ਉਹ ਕਿਹੜੇ ਫੋਨ ਸੀ ਉਦੋਂ?
ਪੰਦਰਾਂ ਪੰਦਰਾਂ ਦਿਨ ਲੱਗ ਜਾਂਦੇ ਹੋਣੇ ਫਿਰ ਤਾਂ ਚਿੱਠੀ ਜਾਂਦੇ ਨੂੰ।
ਲੱਗ ਜਾਂਦੇ ਜੀ, ਲੱਗ ਜਾਂਦੇ।
ਮਹੀਨਾ ਮਹੀਨਾ ਵੀ ਲੱਗਿਆ ਚਿੱਠੀ ਨੂੰ।
ਮਹੀਨਾ ਮਹੀਨਾ ਲੱਗ ਜਾਂਦਾ ਜੀ।
ਹਾਂ, ਗਵਾਚ ਜਾਂਦੀ ਹੈ ਕਿ ਗਵਾਚ ਕੇ ਆਈ ਹੈ ਮਹੀਨੇ ਤੋਂ।
ਬਾਕੀ ਮੋਬਾਈਲਾਂ ਨੇ ਮੋਹ ਘਟਾਤਾ ਹੁਣ। ਰਸਤੇ 'ਚ ਬੰਦਾ ਵਗ ਜਾਂਦਾ, ਉਹ ਆਪਦੇ ਮੋਬਾਈਲ ਨਾਲ ਖੇਡੀ ਜਾਂਦਾ, ਉਹ ਆਪਦੇ ਨਾਲ ਖੇਡੀ ਜਾਂਦਾ।
ਹਾਂ, ਉਹ ਰਿਸ਼ਤੇਦਾਰ ਸਾਹਮਣੇ ਬੈਠਾ ਹੁੰਦਾ।
ਚੁੱਪ ਕਰਕੇ ਹੱਥ ਮਲਾਉਣ ਵਾਲੇ ਅਗਲਾ, ਚੰਗਾ ਬਾਈ ਮੈਂ ਜਾਂਦਾ ਹੈ।
ਜਨ ਹਾਂ, ਐਂ ਐਂ ਸਹੀ ਗੱਲ ਆ ਬਾਈ ਜੀ, ਬਹੁਤ ਫਰਕ ਪੈ ਗਿਆ।
ਮੋਹ ਪ੍ਰੇਮ ਘਟ ਗਿਆ ਬਾਈ ਹੈ। ਹਾਂ,
ਆਉਣ ਵਾਲਾ ਸਮਾਂ ਤਾਂ ਇਦੋਂ ਵੀ ਮਾੜਾ ਹੋਊਗਾ ਬਾਈ ਜੀ ਫਿਰ।
ਮਾੜਾ ਆਊਗਾ ਜੀ, ਤੁਸੀਂ ਦੇਖ ਲਿਓ, ਮਾੜਾ ਆਊਗਾ।
ਹਾਂ
ਹਾਂਜੀ ਹਾਂ, ਇਹ ਘਰਾਂ ਦੇ ਵਿੱਚੋਂ ਖੋਹਣ ਲੱਗ ਜਾਣਗੇ।
ਹਾਂ,
ਤੇ ਕੋਈ ਤਾਂ ਜਾਂਦੇ।
ਜਿਹੜੇ ਗਰੁੱਪ ਬਣੇ ਆ ਨਾ, ਉਹ ਘਰਾਂ 'ਚ ਵੜਨਗੇ ਜੇ ਸਰਕਾਰ ਨੇ ਕੰਟਰੋਲ ਨਾ ਕੀਤਾ।
ਗਰੁੱਪ ਬਣੇ ਆ। ਨਾ ਕੀਤਾ।
ਹਾਂ,
ਹਾਂ, ਸ਼ਰਮ ਨਹੀਂ ਰਹੀ ਬਾਬਾ ਜੀ ਲੋਕਾਂ 'ਚ, ਹਨਾ?
ਕੋਈ ਸ਼ਰਮ ਨਹੀਂ, ਕੋਈ ਸ਼ਰਮ ਨਹੀਂ ਨਾ,
ਧੀਆਂ ਭੈਣਾਂ 'ਚ ਉਹੋ ਜਿਹਾ ਨਹੀਂ ਪਹਿਲਾਂ ਦਾ ਮੋਹ ਪਿਆਰ ਰਿਹਾ ਮਾਪਿਆਂ ਨਾਲ,
ਨਹੀਂ ਰਿਹਾ ਜੀ।
ਹੁਣ ਤਾਂ ਬਹੁਤ ਫਰਕ ਪੈ ਗਿਆ।
ਬਹੁਤ ਫਰਕ ਪੈ ਗਿਆ ਜੀ ਪੂਰਾ।
ਹੁਣ ਤਾਂ ਜਾਣ ਸਾਰ ਹੀ ਫੋਨ ਲਾ ਲੈਂਦੀਆਂ ਵੀ ਮੰਮੀ ਮੈਂ ਤਾਂ ਪਹੁੰਚ ਗਈ।
ਹਾਂ,
ਹੁਣ ਤਾਂ ਖਰੀਦਦਾਰੀ ਵੀ ਨਾਲ ਕਰਾ ਕੇ ਜਾਂਦੀਆਂ ਸੱਸ ਦੇ।
ਖਰੀਦ ਨਾਲ, ਹਾਂ ਨਾਲ ਹੁੰਦੀ ਹੈ
ਹਾਂ, ਵੀ ਮੈਂ ਤਾਂ ਬਰੀ ਆਪਦੇ ਪਸੰਦ ਦੀ ਖਰੀਦੂੰਗੀ।
ਪਸੰਦ ਦੀ। ਹਾਂ
ਤੇ ਹੁਣ ਤਾਂ ਮੋਬਾਈਲਾਂ ਤੇ ਚੱਲੀ ਜਾਂਦਾ, ਹੁਣ ਤਾਂ ਵਿਆਹ ਕਿਹੜੇ ਆ, ਹੁਣ ਤਾਂ ਝੁਲਸ ਮੜੂਏ ਹੈ।
ਹਾਂ, ਹੁਣ ਤਾਂ ਸੱਸ ਨੂੰਹ ਨੂੰ ਕਹਿ ਦਿੰਦੀ, ਉਹ ਗੁੱਸਾ ਕਰਦੀ ਹੈ।
ਠੀਕ ਹੈ ਨਾ?
ਪਹਿਲਾਂ ਨਹੀਂ ਇਹੋ ਜਿਹਾ ਕੁਛ ਸੀਗਾ।
ਨਹੀਂ ਜੀ, ਪਹਿਲਾਂ ਨਹੀਂ ਸੀ, ਪਹਿਲਾਂ ਨੂੰਹਾਂ ਸ਼ਰਮ ਮੰਨਦੀਆਂ ਸੀ।
ਹਾਂ, ਸ਼ਰਮ ਆਉਂਦੀਆਂ ਸੀ।